ਸਵਾਗਤ ਆ ਬਾਈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਬਾਈ ਜੀ ਪੁਦੀਨੇ ਦੀ ਖੇਤੀ ਦੀ। ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਬਾਈ ਜੀ ਪੁਦੀਨਾ, ਇਹ ਆਪਾਂ ਆਪਣੇ ਘਰੇ ਲਾਇਆ ਬਾਈ ਜੀ। ਤੇ ਪੁਦੀਨੇ ਨੂੰ ਬਾਈ ਜੀ ਗਰਮੀਆਂ ਦੇ ਵਿੱਚ ਜੂਸ ਦੇ ਵਿੱਚ ਪਾਉਣ ਵਾਲੇ ਯੂਜ਼ ਕਰਦੇ ਨੇ। ਹੁਣ ਮਾਰਕੀਟ ਦੇ ਵਿੱਚ ਗੋਲ ਗੱਪਿਆਂ ਦੀ ਰੇਹੜੀ ਲੱਗਦੀ ਹੈ, ਗੋਲ ਗੱਪੇ ਦੇ ਪਾਣੀ ਦੇ ਵਿੱਚ ਇਹ ਪੁਦੀਨਾ ਯੂਜ਼ ਕਰਿਆ ਜਾਂਦਾ। ਆਹ ਦੇਖ ਸਕਦੇ ਹੋ, ਸ਼ੁੱਧ ਪਿਓਰ ਹਰਾ ਪੁਦੀਨਾ। ਅਸੀਂ ਵੀ ਬਾਈ ਜੀ ਹਰੇ ਪੁਦੀਨੇ ਦੀ ਚਟਣੀ ਖਾਂਦੇ ਆ ਤੇ ਸਵੇਰੇ ਅਸੀਂ ਚਟਣੀ ਹਰੇ ਪੁਦੀਨੇ ਦੀ ਖਾਈ ਦੀ ਆ ਬਾਈ ਜੀ। ਹਰੇ ਪੁਦੀਨੇ ਦੀ ਚਟਣੀ ਦੇ ਨਾਲ ਰੋਟੀ ਖਾਈ ਦੀ ਆ, ਠੀਕ ਹੈ ਬਾਈ ਜੀ। ਤਾਂ ਪੁਦੀਨੇ ਨੂੰ ਬਾਈ ਜੀ ਆਯੁਰਵੇਦ ਦੇ ਵਿੱਚ ਬਹੁਤ ਵੱਡਾ ਦਰਜਾ ਦਿੱਤਾ ਗਿਆ ਹੈ, ਕਿਉਂਕਿ ਇੱਕ ਜੜੀ ਵੀ ਹੈ, ਇਹਦੀਆਂ ਇੱਕ ਦਵਾਈਆਂ ਵੀ ਤਿਆਰ ਹੁੰਦੀਆਂ ਨੇ, ਇਹ ਮੈਡੀਸਨਾਂ ਦੇ ਵਿੱਚ ਵੀ ਪੈਂਦਾ, ਠੀਕ ਹੈ ਜੀ। ਤਾਂ ਬਾਈ ਜੀ ਪੁਦੀਨੇ ਦਾ ਬਹੁਤ ਸਾਰਾ ਆਪਣੇ ਸਰੀਰ ਨੂੰ ਬਹੁਤ ਸਾਰੇ ਫਾਇਦੇ ਨੇ ਪੁਦੀਨੇ ਦੇ। ਤਾਂ ਜੇ ਤੁਹਾਨੂੰ ਵੀ ਕਿਤੇ ਆਸ-ਪਾਸ ਪੁਦੀਨਾ ਮਿਲੇ, ਤੁਸੀਂ ਵੀ ਲਾ ਸਕਦੇ ਹੋ ਇਹਨੂੰ, ਇਹਦੀਆਂ ਜੜ੍ਹਾਂ ਪੱਟ ਕੇ ਆਪਦੇ ਘਰੇ ਲਾ ਸਕਦੇ ਹੋ। ਇਹ ਸਾਡੇ ਆਪਣੇ ਖੇਤਾਂ ਵਿੱਚ ਅਸੀਂ ਪੁਦੀਨਾ ਲਾਇਆ ਹੋਇਆ ਸੀ, ਤਾਂ ਮੈਂ ਸੋਚਿਆ ਵੀ ਚਲੋ ਵੀਡੀਓ ਬਣਾ ਕੇ ਪਾ ਦਿੰਨੇ ਆ। ਤਾਂ ਬਾਈ ਜੀ ਪੁਦੀਨੇ ਦੇ ਬਹੁਤ ਸਾਰੇ ਹੈਲਥ ਵਾਸਤੇ ਬੜੇ ਬੈਨੀਫਿਟ ਨੇ ਪੁਦੀਨੇ ਦੇ। ਤਾਂ ਵੀਡੀਓ ਚੰਗੀ ਲੱਗੀ ਬਾਈ ਜੀ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਬਾਈ ਜੀ ਫੋਲੋ ਕਰ ਲਿਆ ਕਰੋ। ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਨਾਲ, ਲਾਈਕ ਕਰਨ ਨਾਲ ਬਾਈ ਜੀ ਸਾਡਾ ਹੌਸਲਾ ਬੁਲੰਦ ਹੁੰਦਾ ਤੇ ਸਾਡਾ ਵੀਡੀਓ ਪਾਉਣ ਦਾ ਬਾਈ ਜੀ ਜਜ਼ਬਾ ਵੱਧਦਾ, ਤਾਂ ਕਿ ਅਸੀਂ ਤੁਹਾਨੂੰ ਹੋਰ ਇਸ ਤੋਂ ਹੀ ਵਧੀਆ ਵਧੀਆ ਵੀਡੀਓ ਖੇਤੀਬਾੜੀ ਰਿਲੇਟਡ ਅਸੀਂ ਤੁਹਾਨੂੰ YouTube ਤੇ Facebook ਤੇ ਪਾਉਂਦੇ ਰਹੀਏ। ਆਪਣਾ Facebook channel ਵੀ ਖੇਤੀਬਾੜੀ ਕਿਸਾਨ ਹੈ ਜੀ ਤੇ ਆਪਣਾ YouTube channel ਵੀ ਖੇਤੀਬਾੜੀ ਕਿਸਾਨ ਹੈ ਜੀ। ਤੇ ਇਹਨਾਂ ਚੈਨਲਾਂ ਨੂੰ ਤੁਸੀਂ ਫੋਲੋ ਕਰਕੇ ਆਪਣੀ ਵੀਡੀਓ ਦੇਖ ਸਕਦੇ ਹੋ। ਤੇ ਬਾਈ ਜੀ ਪੁਦੀਨੇ ਦੀ ਵੀਡੀਓ ਚੰਗੀ ਲੱਗੀ, ਦੱਬ ਕੇ ਸ਼ੇਅਰ ਕਰ ਦਿਆ ਕਰੋ। ਤੇ ਨੈਕਸਟ ਵੀਡੀਓ ਦੇ ਵਿੱਚ ਅਸੀਂ ਹੋਰ ਕਿਸੇ ਵਧੀਆ ਸਬਜ਼ੀ ਰਿਲੇਟਡ ਤੁਹਾਨੂੰ ਵੀਡੀਓ ਪਾਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।